ਜਿਹੜੀਆਂ ਸਾਡੀਆਂ ਭੈਣਾਂ ਦੂਜੇ ਗੈਸ ਚੁੱਲ੍ਹਿਆਂ ਨੂੰ ਛੱਡ ਕੇ ਆਹ ਜਿਹੜੇ ਸੋਹਣੇ ਸ਼ੀਸ਼ਾ ਸ਼ੂਸ਼ਾ ਲੱਗੇ ਵਾਲੇ ਇਹੋ ਜਿਹੇ ਚੁੱਲ੍ਹੇ ਲੈਣਾ ਚਾਹੁੰਦੀਆਂ, ਉਹਨਾਂ ਵਾਸਤੇ ਖਾਸ ਧਿਆਨ ਦੇਣ ਵਾਲੀ ਵੀਡੀਓ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਆਹ ਦੇਖੋ, ਆਪਣੇ ਆਪ ਦੇ ਘਰੇ ਹੀ ਮਤਲਬ ਸੀਗਾ ਇਹ ਚੁੱਲ੍ਹਾ, ਅਤੇ ਆਹ ਦੇਖੋ ਥੱਲੋਂ ਅੱਗ ਪੈ ਕੇ ਅਤੇ ਸਾਰਾ ਜਿਹੜਾ ਸ਼ੀਸ਼ਾ ਆਹ ਤੁਸੀਂ ਦੇਖੋ ਆਹ ਕਿੰਨਾ ਮੋਟਾ ਸ਼ੀਸ਼ਾ ਸਾਰਾ ਟੁੱਟ ਗਿਆ। ਅਤੇ ਆਹ ਦੇਖੋ ਸਾਰਾ ਖਿੰਡ ਗਿਆ, ਮਤਲਬ ਸ਼ੀਸ਼ੇ ਦੇ ਜਿਹੜੇ ਦੂਰ ਦੂਰ ਤੱਕ ਉੱਡਦਾ ਰਿਹਾ। ਇਹ ਲੀਕ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਸੋ ਇਹੋ ਜਿਹੇ ਜਿਹੜੇ ਹੈਗੇ ਆ ਚੁੱਲ੍ਹੇ, ਇਹੋ ਜਿਹੇ ਨਾ ਲਓ। ਜਿਹੜੇ ਆਪਣੇ ਆਮ ਪਹਿਲਾਂ ਘਰਾਂ 'ਚ ਆਪਾਂ ਯੂਜ਼ ਕਰਦੇ ਹਾਂ ਚੁੱਲ੍ਹੇ, ਉਹੀ ਲਓ। ਆਹ ਜਿਹੜੇ ਚੁੱਲ੍ਹੇ ਆ, ਇਹ ਬਾਹਲੇ ਕਾਮਯਾਬ ਨਹੀਂ। ਜੇ ਬਾਈ ਚਾਂਸ, ਚਲੋ ਇਹ ਤਾਂ ਘਰੇ ਹੈ ਨਹੀਂ ਸੀ, ਪਾਸੇ ਆਸੇ ਸੀਗੇ, ਜੇ ਰਸੋਈ 'ਚ ਕੋਈ ਹੁੰਦਾ ਤਾਂ ਨੁਕਸਾਨ ਜ਼ਿਆਦਾ ਵੀ ਹੋ ਸਕਦਾ ਸੀ, ਕਿਸੇ ਦੇ ਅੱਖ 'ਚ ਵੱਜ ਗਿਆ, ਕਿਤੇ ਹੋਰ ਹੋ ਜਾਂਦਾ, ਬੰਦਾ ਵੈਸੇ ਹੀ ਡਰ ਜਾਂਦਾ। ਸੋ ਇਹੋ ਇਹ ਜਿਹੜੀ ਵੀਡੀਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਪੇਜ ਨੂੰ ਕਰਿਓ ਫੋਲੋ। ਅਤੇ ਸੋ ਧਿਆਨ ਦੇਣ ਵਾਲੀ ਗੱਲ ਆ, ਮੇਰੀਆਂ ਭੈਣਾਂ ਇਹੋ ਜਿਹੇ ਚੁੱਲ੍ਹੇ ਨਾ ਲੈਣ। ਜਿਹੜੇ ਆਹ ਆਪਾਂ ਸ਼ੀਸ਼ਿਆਂ ਵਾਲੇ ਚੁੱਲ੍ਹੇ ਲੈਂਦੇ ਨਾ, ਇਹ ਨਾ ਲਓ। ਜਿਨ੍ਹਾਂ ਦੇ ਇੱਕ ਇਹਦੇ 'ਚ ਹੋਰ ਵੀ ਆਉਂਦਾ, ਜਿਹੜੇ 'ਚ ਤਿੰਨ ਚੁੱਲ੍ਹੇ ਹੁੰਦੇ, ਇਹ ਦੋਵਾਂ ਵਾਲਾ, ਤਿੰਨਾਂ ਵਾਲਾ ਵੀ ਹੁੰਦਾ। ਹੁਣ ਇਹ ਐਂ ਨਹੀਂ ਪਤਾ ਵੀ ਲੀਕ ਇੱਥੋਂ ਹੋਇਆ ਕਿੱਥੋਂ ਆ। ਦੇਖੋ ਥੱਲੋਂ ਬਿਲਕੁਲ ਕਾਲਾ ਹੋਇਆ ਪਿਆ, ਠੀਕ ਹੈ। ਅਤੇ ਆਹ ਦੇਖੋ ਤੁਸੀਂ ਜਿਹੜੇ ਕੱਚ ਖਿਲਰਿਆ ਵਿਆ ਆਹ ਦੂਰ ਤੀਕਰ ਦੇਖੋ। ਇਹ ਤਾਂ ਚਲੋ ਹੁਣ ਰਸੋਈ 'ਚੋਂ ਬਾਹਰ ਲੈ ਆਂਦਾ, ਪਰ ਇਹ ਹੈ ਵੀ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਕੀ ਪਤਾ ਕਿੱਡਾ ਵੱਡਾ ਕੀ ਸਿਸਟਮ ਹੋਣਾ ਸੀ ਜੇ ਕੋਈ ਹੋਰ ਚੀਜ਼ ਹੁੰਦੀ ਆਸੇ ਪਾਸੇ। ਹਾਂ, ਸਿਲੰਡਰ ਨੂੰ ਵੀ ਅੱਗ ਪੈ ਸਕਦੀ ਸੀ, ਕੁਛ ਵੀ ਹੋ ਸਕਦਾ। ਆਹ ਸਾਰਾ ਕੁਛ ਓਕੇ ਹੈ। ਜੇ ਆਪਾਂ ਆਖ ਦਈਏ ਨਾ ਵੀ ਕਿਸੇ ਚੀਜ਼ 'ਚ ਕਮੀ ਹੈ, ਆਹ ਦੇਖੋ ਪਾਈਪ ਵੀ ਬਿਲਕੁਲ ਵਧੀਆ ਕੁਆਲਿਟੀ ਦੀ ਹੈ, ਕੁਝ ਇਸ ਚੀਜ਼ 'ਚ ਕੋਈ ਕਮੀ ਨਹੀਂ। ਪਰ ਜੇ ਦੇਖੀਏ ਤਾਂ ਚੁੱਲ੍ਹੇ 'ਚ ਹੀ ਸਾਰਿਆਂ ਨਾਲੋਂ ਜ਼ਿਆਦਾ ਤਾਂ ਕਮੀ ਚੁੱਲ੍ਹੇ 'ਚ ਆ, ਵੀ ਜੋ ਥ ਥੱਲੋਂ ਅੱਗ ਹੀ ਚੁੱਲ੍ਹੇ ਨੂੰ ਪਈ ਆ। ਦੇਖੋ ਸਾਰਾ ਕਾਲਾ ਹੋਇਆ ਵਾ ਥੱਲੋਂ, ਠੀਕ ਹੈ। ਪਾਈਪ ਓਕੇ ਆ, ਰੈਗੂਲੇਟਰ ਓਕੇ ਆ, ਸਾਰਾ ਕੁਛ ਓਕੇ ਆ, ਵਧੀਆ ਕੰਪਨੀ ਦਾ, ਭਾਰਤ ਕੰਪਨੀ ਦਾ ਜੇ ਆਪਾਂ ਆਖੀਏ। ਆਹ ਦੇਖੋ ਸਾਰਾ ਕੁਛ ਓਕੇ ਆ, ਕੋਈ ਚੀਜ਼ ਦੀ ਪ੍ਰੋਬਲਮ ਨਹੀਂ। ਪਰ ਇਹ ਕਿਉਂ ਐਡੀ ਗੜਬੜ ਹੋਈ, ਕੀ ਕਾਰਨ ਬਣਿਆ? ਤੁਸੀਂ ਦੇਖੋ ਚਾਰ ਚੁਫੇਰਿਓਂ ਸ਼ੀਸ਼ਾ ਜਿਹੜਾ ਤਪ ਕੇ ਨਾ ਤਿੜਕਿਆ ਹੋਇਆ ਆਵੇ ਸਾਰੀਆਂ ਕੰਨੀਆਂ ਬਿਲਕੁਲ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰਿਓ ਫੋਲੋ। ਧਿਆਨ ਦਿਓ, ਜਿਹੜੇ ਆਪਣੇ ਆਹ ਹੈਗੇ ਆ ਡਿਜ਼ਾਈਨਾਂ ਡਿਜ਼ੂਨਾਂ ਵਾਲੇ ਚੱਕਰ 'ਚ ਨਾ ਪਾਓ। ਜਾਨ ਬਹੁਤ ਪਿਆਰੀ ਹੈ, ਰਸੋਈ 'ਚ ਹਰੇਕ ਭੈਣ ਭਰਾ ਨੇ ਕੰਮ ਕਰਨਾ ਹੁੰਦਾ, ਆਪਣੀ ਖਾਣ ਪੀਣ ਵਾਲੀ ਚੀਜ਼ ਹੁੰਦੀ ਹੈ। ਇਹੋ ਜਿਹੇ ਚੁੱਲ੍ਹਿਆਂ ਦੇ ਚੱਕਰ 'ਚ ਨਾ ਪਾਓ। ਜਿਹੜੇ ਆਪਣੇ ਦੂਜੇ ਪਹਿਲੇ ਪਹਿਲ ਜਿਹੜੇ ਆਪਣੇ ਵਧੀਆ ਕੁਆਲਿਟੀ ਦੇ ਜਿਹੜੇ ਸਟੀਲ ਦੇ ਚੁੱਲ੍ਹੇ ਜਿਹੇ ਆਏ ਆ, ਉਹੀ ਯੂਜ਼ ਕਰੋ, ਨਾਲੇ ਉਹ ਖਰਾਬ ਨਹੀਂ ਹੁੰਦੇ ਕਿ ਨਹੀਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਧੰਨਵਾਦ।